ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਪਣੇ ਇੱਕ ਬਹੁਤ ਹੀ ਪੁਰਾਣਾ ਮੇਲਾ ਲੱਗਦਾ ਪਿੰਡ ਕਾਲੋਕੇ, ਇਹ ਬਰਨਾਲੇ ਜ਼ਿਲ੍ਹੇ ਦਾ ਪਿੰਡ ਆ। ਇੱਥੇ ਬੱਕਰੀਆਂ ਦੀ ਮੰਡੀ ਲੱਗਦੀ ਆ। ਮੇਲਾ ਜਿਹੜਾ ਮਾਤਾ ਦਾ ਮੇਲਾ ਲੱਗਦਾ ਉੱਥੇ ਵੀਹ, ਇੱਕੀ ਤੇ ਬਾਈ ਮਾਰਚ ਦਾ ਮੇਲਾ ਜੀ। ਇਹ ਇੱਕੀ ਤਰੀਕ ਨੂੰ ਬੱਕਰੀਆਂ ਦਾ ਮੇਲਾ ਲੱਗਣਾ ਉੱਥੇ। ਸਾਰੇ ਵੀਰਾਂ ਨੂੰ ਬੇਨਤੀ ਕਰਦੇ, ਬਹੁਤ ਹੀ ਪੁਰਾਣਾ ਮੇਲਾ ਇਹ। ਉਸ ਮੇਲੇ ਤੇ ਜਾ ਕੇ ਬੱਕਰੀਆਂ ਦੀ ਸਾਰੀ ਜਾਣਕਾਰੀ ਲੈ ਸਕਦੇ ਹੋ। ਬੱਕਰੀਆਂ ਵੀ ਆਉਂਦੀਆਂ, ਭੇਡਾਂ ਵੀ ਆਉਂਦੀਆਂ ਨੇ। ਜਿਹੜੇ ਕੋਈ ਵੀਰ ਨਵੇਂ ਉੱਥੇ ਮੇਲੇ ਤੇ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਬੇਨਤੀ ਆ ਕੋਈ ਬੱਕਰੀਆਂ ਬਾਰੇ ਜਾਣਕਾਰੀਆਂ ਲੈਣੀਆਂ, ਉੱਥੇ ਮੇਲੇ ਤੇ ਜਾ ਸਕਦੇ ਹੋ ਤੁਸੀਂ। ਰੇਟਾਂ ਬਾਰੇ ਜਾਂ ਜਾਨਵਰ ਚੰਗੇ ਦੇਖਣੇ ਹੋਣ, ਬਹੁਤ ਵਧੀਆ ਤੇ ਪੁਰਾਣਾ ਮੇਲਾ ਲੱਗਦਾ ਉੱਥੇ। ਸਾਰੇ ਵੀਰਾਂ ਨੂੰ ਬੇਨਤੀ ਆ ਕਿ ਪਹੁੰਚਿਓ ਇੱਕੀ ਮਾਰਚ, ਅਸੀਂ ਵੀ ਉੱਥੇ ਆ ਰਹੇ ਹਾਂ। ਮਿਲਦੇ ਆ ਤੁਹਾਨੂੰ ਇੱਕੀ ਮਾਰਚ ਪਿੰਡ ਕਾਲੋਕੇ।
ਮੈਚ ਵੀ ਲੱਗਦੀ ਡਾਕਟਰ ਸਾਹਿਬ?
ਹਾਂ, ਉੱਥੇ ਨਮਾਇਸ਼ ਵੀ ਲੱਗਦੀ ਆ ਜੀ।
ਕਿਹੜੇ
ਜਾਨਵਰ ਦਿਖਾਉਣ ਵਾਸਤੇ ਜ਼ਿਆਦਾ ਆਉਂਦੇ ਆ, ਵਿਕਰੀ ਲਈ ਬਹੁਤ ਘੱਟ ਆਉਂਦੇ ਆ।
ਕਾਲੋ
ਜਾਨਵਰ ਦੇਖਣ ਲਈ ਚੰਗੇ ਚੰਗੇ ਜਾਨਵਰ ਲੋਕ ਉੱਥੇ ਮੱਥਾ ਟਿਕਾਉਣ ਵਾਸਤੇ ਲੈ ਕੇ ਆਉਂਦੇ ਆ।
ਕਾਲੇ ਕੀ ਉੱਧਰ ਜਾਂਦੀ ਆ।
ਸੇਲ ਤਾਂ ਘੱਟ ਕਰਦੇ ਨੇ, ਪਰ ਉੱਥੇ ਮਾਲ ਦੇਖਣ ਵਾਸਤੇ ਬਹੁਤ ਚੰਗਾ ਚੰਗਾ ਜਿਹੜਾ ਘਰਾਂ 'ਚ ਖੜਾ ਹੁੰਦਾ ਉਹ ਨਿਕਲਦਾ।
ਸਹੀ
ਨਮਾਇਸ਼ੀ ਮਾਲ।
ਹਾਂਜੀ,
ਸਹੀ ਹੈ ਜੀ, ਸਹੀ ਹੈ ਜੀ।
ਆਉਂਦਾ ਜੀ ਆਉਂਦਾ, ਅਸੀਂ ਵੀ ਜਾਂਦੇ।
ਠੀਕ ਹੈ ਜੀ, ਮਿਹਰਬਾਨੀ ਜੀ।
ਧੰਨਵਾਦ।